ਉਥੇ ਪੇਪਰ ਜਿਹਾ ਹੈਗਾ ਕੱਤਾ ਜਿਹਾ।
ਭਾਜੀ। Sir, sir, sir. ਪੰਡਿਤ ਜੀ।
ਇੱਕ ਮਿੰਟ, ਲੰਘਣ ਦੀ
ਆ ਜਾਓ, ਆ ਜਾਓ, ਆ ਜਾਓ।
ਗੱਡੀ ਉਹਦੀ ਆਈ, ਉਹ ਵੀ ਇੱਥੇ ਆ, ਗੱਡੀ ਉਹਦੀ ਆ। ਕਿਹੜੀ ਵਾਲੀ? ਕਰੇਟਾ। ਭਾਈ ਆਓ ਪਿੱਛੇ।
ਇਸੇ ਐਂਗਲ ਤੇ ਰਹੋ
ਬਸ, ਇੱਥੋਂ ਗਾਂਹ ਨਾ ਜਾਈਓ।
ਗੱਲਬਾਤ ਕਰਨ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਨੇੜੇ ਆ ਕੇ ਤੁਸੀਂ ਦੋਨੋਂ ਹੀ ਗੱਲ ਤਾਂ ਕਰਨੀ ਜਿਹਨੂੰ ਕਿਸੇ
ਲੈ ਲਾਂਗਾ ਸ਼ੋਰ ਯਾਰ।
Madam, madam.
Wait ਕਰੋ।
ਕੋਈ ਸਖਤ ਨਾ ਲਿਓ ਕਿਸੇ ਨੂੰ।
ਕੀ ਨਾਮ ਜੀ?
ਗੁਰਪ੍ਰੀਤ ਸਿੰਘ ਕੰਗ ਹੈ ਜੀ ਮੇਰਾ ਨਾਮ।
ਅੱਛਾ, ਅੱਜ ਕਿਹੜੇ ਕਿਹੜੇ ਜਿਹੜੇ ਹੈਗੇ ਆਰੋਪੀ ਪੇਸ਼ ਕੀਤੇ ਗਏ ਹੈਗੇ ਆ?
ਅੱਜ ਇੱਕ ਤਾਂ FIR 48 ਦੇ ਵਿੱਚ ਜਿਹੜੇ ਦੋਸ਼ੀ ਸੀਗੇ 6, ਉਹ ਪੇਸ਼ ਕੀਤੇ ਗਏ ਆ ਤੇ ਇਹਦੇ ਵਿੱਚ ਗੁਰਦੀਪ ਸਿੰਘ ਦੀਪਾ ਆ ਜਿਹੜਾ ਉਹ 47 ਨੰਬਰ ਦੇ ਵਿੱਚ ਉਹਨਾਂ ਨੇ ਰਿਮਾਂਡ ਮੰਗਿਆ ਸੀ ਉਹਦਾ, ਬਾਕੀਆਂ ਦਾ 48 ਦੇ ਵਿੱਚ। ਗੁਰਭੇਜ ਸਿੰਘ ਭੇਜੇ ਦਾ 47 'ਚ ਮੰਗਿਆ ਗਿਆ ਸੀਗਾ ਤੇ ਬਾਕੀ ਜਿਹੜੇ ਦੋਸ਼ੀ ਸੀਗੇ ਉਹਨਾਂ ਦਾ FIR number 48 'ਚ ਰਿਮਾਂਡ ਮੰਗਿਆ ਗਿਆ ਸੀਗਾ। ਅਸੀਂ ਅੱਜ ਅਪੀਅਰ ਹੋਏ ਆ ਗੁਰਦੀਪ ਸਿੰਘ ਦੀਪੇ ਵੱਲੋਂ ਤੇ ਮਨਪ੍ਰੀਤ ਵੱਲੋਂ। ਉਹਦੇ ਵਿੱਚ ਨੰਬਰ 48 ਦੇ ਵਿੱਚ ਨੇ ਜਿਹੜਾ ਨੂੰ ਐਲੀਗੇਸ਼ਨਸ ਲਾ ਰਿਹਾ ਕਿ ਇਹਨਾਂ ਨੇ ਅੰਮ੍ਰਿਤਪਾਲ ਨੂੰ ਅਸਿਸਟ ਕੀਤਾ ਭੱਜਣ ਵਾਸਤੇ।
ਓਕੇ।
ਹਾਂਜੀ, ਉਹਦੇ ਵਿੱਚ ਅਦਾਲਤ ਨੇ ਸਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਸੁਣਿਆ। ਉਹਦੇ ਵਿੱਚ ਅਸੀਂ ਮੈਡੀਕਲ we place on record ਕੀਤਾ ਮਨਪ੍ਰੀਤ ਮੰਨੇ ਦਾ ਤੇ ਗੁਰਦੀਪ ਸਿੰਘ ਦੀਪੇ ਦਾ। ਮੰਨੇ ਦੀ ਜਿਹੜੀ ਰੀੜ੍ਹ ਦੀ ਹੱਡੀ ਉਹ ਟੁੱਟ ਚੁੱਕੀ ਆ ਤੇ ਉਹ ਬੰਦਾ according to medical certificate what we have placed on record, ਉਹ ਬੰਦਾ ਈਜ਼ੀਲੀ ਸਾਹ ਵੀ ਨਹੀਂ ਲੈ ਸਕਦਾ, ਵੀਲ ਚੇਅਰ ਦੇ ਉੱਤੇ ਆ। ਤੇ ਕੋਰਟ ਨੇ ਸਾਨੂੰ ਇਸ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਸੁਣਿਆ ਕਿ ਜਿਹੜੇ ਬੰਦੇ ਨੂੰ ਪ੍ਰੋਪਰ ਸਾਹ ਨਹੀਂ ਲੈ ਸਕਦਾ ਨੈਚੁਰਲੀ ਤੇ ਉਹ ਅਸਿਸਟ ਕਿਵੇਂ ਕਰ ਸਕਦਾ ਕਿਸੇ ਨੂੰ। 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ। ਦੀਪੇ ਨੂੰ 47, ਗੁਰਪ੍ਰੀਤ ਸਿੰਘ ਭੇਜੇ ਨੂੰ 47 ਦੇ ਵਿੱਚ 2 ਦਿਨ ਦਾ ਰਿਮਾਂਡ ਦੇ ਦਿੱਤਾ ਗਿਆ ਆ, ਬਾਕੀ ਦੋਸ਼ੀਆਂ ਨੂੰ 48 ਵਿੱਚ 1 ਦਿਨ ਦਾ ਰਿਮਾਂਡ ਦਿੱਤਾ ਗਿਆ।
ਕਿੰਨੇ ਦੋਸ਼ੀਆਂ ਨੂੰ ਜਿਹੜਾ ਹੈਗਾ ਇੱਕ ਦਿਨ ਦਾ ਰਿਮਾਂਡ ਦਿੱਤਾ ਗਿਆ ਤੇ ਦੋ?
6 ਦੋਸ਼ੀਆਂ ਨੂੰ 1 ਦਿਨ ਦਾ ਰਿਮਾਂਡ ਦਿੱਤਾ ਗਿਆ।
ਠੀਕ, ਇਹ ਟੋਟਲ 7 ਜਣੇ ਸੀਗੇ?
6 ਜਣੇ।
6 ਜਣਿਆਂ ਨੂੰ ਤੁਸੀਂ ਕਹਿੰਦੇ ਨਾ?
ਹਾਂ, FIR ਜਿਹੜੀ ਨਵੀਂ ਦਰਜ ਹੁੰਦੀ ਹੈ ਨਾ, ਜਿਹੜੀ 48 ਦੇ ਵਿੱਚ 6 ਨੂੰ 1 ਦਿਨ ਦਾ, ਭੇਜੇ ਦੇ ਖਿਲਾਫ 47 ਜਿਹੜੀ ਪਹਿਲਾਂ ਰਜਿਸਟਰਡ ਹੋਈ ਸੀਗੀ FIR ਇਕੱਲੀ, ਉਹਦੇ ਵਿੱਚ 2 ਦਿਨ ਦਾ ਰਿਮਾਂਡ।
ਠੀਕ।
ਮੈਂ ਐਡਵੋਕੇਟ ਗੌਰਵ ਨਾਗਰਾਜ। ਅੱਜ ਜੋ FIR number 27 ਥਾਣਾ ਮਹਿਤਪੁਰ ਵਿੱਚ ਜਿਹੜੀਆਂ ਦੋ ਬੀਬੀਆਂ ਪੇਸ਼ ਕੀਤੀਆਂ ਸੀ, ਬਲਜੀਤ ਕੌਰ ਔਰ ਬਲਵੀਰ ਕੌਰ ਵੱਲੋਂ ਪੇਸ਼ ਹੋਏ ਆ। ਉਹਦੇ ਵਿੱਚ ਪੁਲਿਸ ਨੇ ਦੁਬਾਰਾ ਰਿਮਾਂਡ ਮੰਗਿਆ ਸੀਗਾ ਇਹਨਾਂ ਕੋਲ ਪੁੱਛਗਿੱਛ ਕਰਨ ਵਾਸਤੇ, ਪਰ ਅਸੀਂ ਆਪਣੀਆਂ ਦਲੀਲਾਂ ਜੱਜ ਸਾਹਿਬ ਅੱਗੇ ਰੱਖੀਆਂ। ਜੱਜ ਸਾਹਿਬ ਨੇ ਹੁਣ ਇਹਨਾਂ ਨੂੰ 14 ਦਿਨ ਦਾ ਜੁਡੀਸ਼ੀਅਲ ਕਰ ਦਿੱਤਾ ਵਾ, ਜੇਲ੍ਹ ਭੇਜ ਦਿੱਤਾ ਵਾ। ਹੋਰ ਦੁਬਾਰਾ ਕੋਈ ਐਕਸਟਰਾ ਰਿਮਾਂਡ ਨਹੀਂ ਦਿੱਤਾ ਪੁਲਿਸ ਨੂੰ।
ਠੀਕ।
ਭਾਜੀ। Sir, sir, sir. ਪੰਡਿਤ ਜੀ।
ਇੱਕ ਮਿੰਟ, ਲੰਘਣ ਦੀ ਆ। ਆ ਜਾਓ, ਆ ਜਾਓ, ਆ ਜਾਓ।
ਇਸੇ ਐਂਗਲ ਤੇ ਰਹੋ ਬ్రో।
ਬਸ ਇੱਥੋਂ ਗਾਂਹ ਨਾ ਜਾਈਓ।
ਬਸ ਜੀ, ਗੱਲਬਾਤ ਕਰਨ ਦੀ ਕੋਸ਼ਿਸ਼ ਨਾ ਕਰਿਓ, ਜਿਹੜੇ ਨੇੜੇ ਆ ਕੇ ਤੁਸੀਂ ਦੋਨੋਂ ਹੀ ਪਤਾ ਗੱਲ ਤਾਂ ਕਰਨੀ ਜਿਹਨੂੰ ਦੇਣੀ। ਲੈ ਆ ਜਾਓ।
ਲੈ ਲੈਣ ਦੋ ਸ਼ਾਟ ਯਾਰ ਤੁਸੀਂ।
Madam, madam.
ਤੁਸੀਂ ਸੈੱਟ ਨਾ ਲਿਓ ਬੇਲ।
ਕੀ ਨਾਮ ਜੀ?
ਗੁਰਪ੍ਰੀਤ ਸਿੰਘ ਕੰਗ ਹੈ ਜੀ ਮੇਰਾ ਨਾਮ।
ਅੱਛਾ, ਅੱਜ ਕਿਹੜੇ ਕਿਹੜੇ ਜਿਹੜੇ ਹੈਗੇ ਆਰੋਪੀ ਪੇਸ਼ ਕੀਤੇ ਗਏ ਹੈਗੇ ਆ?
ਅੱਜ ਇੱਕ ਤਾਂ FIR 48 ਦੇ ਵਿੱਚ ਜਿਹੜੇ ਦੋਸ਼ੀ ਸੀਗੇ 6, ਉਹ ਪੇਸ਼ ਕੀਤੇ ਗਏ ਆ, ਤੇ ਇਹਦੇ ਵਿੱਚ ਗੁਰਦੀਪ ਸਿੰਘ ਦੀਪਾ ਆ ਜਿਹੜਾ ਉਹ 47 ਨੰਬਰ ਦੇ ਵਿੱਚ ਉਹਨਾਂ ਨੇ ਰਿਮਾਂਡ ਮੰਗਿਆ ਸੀ ਉਹਦਾ, ਬਾਕੀਆਂ ਦਾ 48 ਦੇ ਵਿੱਚ। ਗੁਰਭੇਜ ਸਿੰਘ ਭੇਜੇ ਦਾ 47 'ਚ ਮੰਗਿਆ ਗਿਆ ਸੀਗਾ ਤੇ ਬਾਕੀ ਜਿਹੜੇ ਦੋਸ਼ੀ ਸੀਗੇ ਉਹਨਾਂ ਦਾ FIR number 48 'ਚ ਰਿਮਾਂਡ ਮੰਗਿਆ ਗਿਆ ਸੀਗਾ। ਅਸੀਂ ਅੱਜ ਅਪੀਅਰ ਹੋਏ ਆ ਗੁਰਦੀਪ ਸਿੰਘ ਦੀਪੇ ਵੱਲੋਂ ਤੇ ਮਨਪ੍ਰੀਤ ਵੱਲੋਂ। ਉਹਦੇ ਵਿੱਚ ਨੰਬਰ 48 ਦੇ ਵਿੱਚ ਨੇ ਜਿਹੜਾ ਨੂੰ ਐਲੀਗੇਸ਼ਨਸ ਲਾ ਰਿਹਾ ਕਿ ਇਹਨਾਂ ਨੇ ਅੰਮ੍ਰਿਤਪਾਲ ਨੂੰ ਅਸਿਸਟ ਕੀਤਾ ਭੱਜਣ ਵਾਸਤੇ।
ਇਹ ਦੋ ਪਰਸਨ। ਓਕੇ।
ਹਾਂਜੀ, ਉਹਦੇ ਵਿੱਚ ਅਦਾਲਤ ਨੇ ਸਾਨੂੰ ਬੜੇ ਵਧੀਆ ਤਰੀਕੇ ਦੇ ਨਾਲ ਸੁਣਿਆ। ਉਹਦੇ ਵਿੱਚ ਅਸੀਂ ਮੈਡੀਕਲ we place on record ਕੀਤਾ ਮਨਪ੍ਰੀਤ ਮੰਨੇ ਦਾ ਤੇ ਗੁਰਦੀਪ ਸਿੰਘ ਦੀਪੇ ਦਾ। ਮੰਨੇ ਦੀ ਜਿਹੜੀ ਰੀੜ੍ਹ ਦੀ ਹੱਡੀ ਉਹ ਟੁੱਟ ਚੁੱਕੀ ਆ ਤੇ ਉਹ ਬੰਦਾ according to medical certificate what we have placed on record, ਉਹ ਬੰਦਾ ਈਜ਼ੀਲੀ ਸਾਹ ਵੀ ਨਹੀਂ ਲੈ ਸਕਦਾ, ਵੀਲ ਚੇਅਰ ਦੇ ਉੱਤੇ ਆ। ਤੇ ਕੋਰਟ ਨੇ ਸਾਨੂੰ ਇਸ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਸੁਣਿਆ ਕਿ ਜਿਹੜੇ ਬੰਦੇ ਨੂੰ ਪ੍ਰੋਪਰ ਸਾਹ ਨਹੀਂ ਲੈ ਸਕਦਾ ਨੈਚੁਰਲੀ, ਤੇ ਉਹ ਅਸਿਸਟ ਕਿਵੇਂ ਕਰ ਸਕਦਾ ਕਿਸੇ ਨੂੰ। 7 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ। ਦੀਪੇ ਨੂੰ 47, ਗੁਰਪ੍ਰੀਤ ਸਿੰਘ ਭੇਜੇ ਨੂੰ 47 ਦੇ ਵਿੱਚ 2 ਦਿਨ ਦਾ ਰਿਮਾਂਡ ਦੇ ਦਿੱਤਾ ਗਿਆ ਆ। ਬਾਕੀ ਦੋਸ਼ੀਆਂ ਨੂੰ 48 ਵਿੱਚ 1 ਦਿਨ ਦਾ ਰਿਮਾਂਡ ਦਿੱਤਾ ਗਿਆ।
ਕਿੰਨੇ ਦੋਸ਼ੀਆਂ ਨੂੰ ਜਿਹੜਾ ਹੈਗਾ ਇੱਕ ਦਿਨ ਦਾ ਰਿਮਾਂਡ ਦਿੱਤਾ ਗਿਆ ਤੇ ਦੋ?
6 ਦੋਸ਼ੀਆਂ ਨੂੰ 1 ਦਿਨ ਦਾ ਰਿਮਾਂਡ ਦਿੱਤਾ ਗਿਆ ਜੀ।
ਠੀਕ, ਇਹ ਟੋਟਲ 7 ਜਣੇ ਸੀਗੇ?
6 ਜਾਣੇ।
6 ਜਣਿਆਂ ਨੂੰ ਤੁਸੀਂ ਕਹਿੰਦੇ ਨਾ?
ਹਾਂ, FIR ਜਿਹੜੀ ਨਵੀਂ ਦਰਜ ਹੁੰਦੀ ਹੈ ਨਾ, ਜਿਹੜੀ 48 ਦੇ ਵਿੱਚ 6 ਨੂੰ 1 ਦਿਨ ਦਾ, ਭੇਜੇ ਦੇ ਖਿਲਾਫ 47 ਜਿਹੜੀ ਪਹਿਲਾਂ ਰਜਿਸਟਰਡ ਹੋਈ ਸੀਗੀ FIR ਇਕੱਲੀ, ਉਹਦੇ ਵਿੱਚ 2 ਦਿਨ ਦਾ ਰਿਮਾਂਡ।
ਠੀਕ।
ਮੈਂ ਐਡਵੋਕੇਟ ਗੌਰਵ ਨਾਗਰਾਜ। ਅੱਜ ਜੋ FIR number 27 ਥਾਣਾ ਮਹਿਤਪੁਰ ਵਿੱਚ ਜਿਹੜੀਆਂ ਦੋ ਬੀਬੀਆਂ ਪੇਸ਼ ਕੀਤੀਆਂ ਸੀ, ਬਲਜੀਤ ਕੌਰ ਔਰ ਬਲਵੀਰ ਕੌਰ ਵੱਲੋਂ ਪੇਸ਼ ਹੋਏ ਆ। ਉਹਦੇ ਵਿੱਚ ਪੁਲਿਸ ਨੇ ਦੁਬਾਰਾ ਰਿਮਾਂਡ ਮੰਗਿਆ ਸੀਗਾ ਇਹਨਾਂ ਕੋਲ ਪੁੱਛਗਿੱਛ ਕਰਨ ਵਾਸਤੇ, ਪਰ ਅਸੀਂ ਆਪਣੀਆਂ ਦਲੀਲਾਂ ਜੱਜ ਸਾਹਿਬ ਅੱਗੇ ਰੱਖੀਆਂ। ਜੱਜ ਸਾਹਿਬ ਨੇ ਹੁਣ ਇਹਨਾਂ ਨੂੰ 14 ਦਿਨ ਦਾ ਜੁਡੀਸ਼ੀਅਲ ਕਰ ਦਿੱਤਾ ਵਾ, ਜੇਲ੍ਹ ਭੇਜ ਦਿੱਤਾ ਵਾ। ਹੋਰ ਦੁਬਾਰਾ ਕੋਈ ਐਕਸਟਰਾ ਰਿਮਾਂਡ ਨਹੀਂ ਦਿੱਤਾ ਪੁਲਿਸ ਨੂੰ।
ਭਾਜੀ।